ਇਹਦੇ ਵਿੱਚ ਇਹ ਆ ਵੀ ਵਿਧਾਨ ਸਭਾ ਕਮੇਟੀ ਜੋ ਸਾਡੀ ਸਥਾਨਕ ਸੰਸਥਾਵਾਂ ਦੀ ਹੈ, ਜਿਹੜੇ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨ ਅਸ਼ੋਕ ਪਰਾਸ਼ਰ ਪੱਪੀ ਜੀ, ਕੁਲਦੀਪ ਰੰਧਾਵਾ ਜੀ, ਸਾਡੀ ਭੈਣ ਜੀਵਨ ਜੋਤ ਜੀ, ਨੀਨਾ ਗੁਪਤਾ ਜੀ, ਮਤਲਬ ਸਾਡੇ ਬਾਰਾਂ ਮੈਂਬਰ ਨੇ, ਬਾਕੀ ਵੀ ਆ ਰਹੇ ਨੇ। ਕਹਿੰਦਾ ਸਾਡਾ ਹਰ ਹਲਕੇ 'ਚ ਜਾਣ ਦਾ, ਇਕੱਲਾ ਜ਼ੀਰਕਪੁਰ ਨਹੀਂ ਰੱਖਿਆ ਗਿਆ। ਅਸੀਂ ਅਸੀਂ ਲੁਧਿਆਣੇ ਵੀ ਜਾਂਦੇ ਹਾਂ, ਅਸੀਂ ਪਟਿਆਲੇ ਵੀ ਗਏ ਹਾਂ। ਅਸੀਂ ਜਿੱਥੇ ਇੱਥੇ ਸਾਨੂੰ ਪ੍ਰੋਬਲਮਸ ਆ, ਲੋਕ ਦਾ- ਸਾਡੇ ਐਮਐਲਏ ਸਾਹਿਬਾਨ ਦੱਸਦੇ ਨੇ, ਜੋ ਪ੍ਰੋਬਲਮਸ ਆਉਂਦੀਆਂ ਨੇ, ਉਹ ਵਿਧਾਨ ਸਭਾ ਕਮੇਟੀ ਮੌਕੇ ਤੇ ਇੰਸਟੈਂਟਲੀ ਸਾਰੇ ਆਫੀਸਰ, ਜਿੰਨੇ ਡਿਪਾਰਟਮੈਂਟਸ ਨੇ, ਉਹਨਾਂ ਨੂੰ ਨਾਲ ਬੁਲਾ ਕੇ ਕਮੇਟੀ ਹਦਾਇਤ ਕਰਦੀ ਆ, ਕਿਉਂਕਿ ਇਹ ਇੱਕ ਮਿੰਨੀ ਵਿਧਾਨ ਸਭਾ ਹੁੰਦੀ ਹੈ ਜਿਹਦੇ ਵਿੱਚ ਕਿ ਸਾਰੇ ਮੈਂਬਰ, ਸਤਿਕਾਰਯੋਗ ਮੈਂਬਰ ਫੈਸਲੇ ਜਿਹੜੇ ਵੀ ਕਰਕੇ ਅਸੀਂ ਸਿਫਾਰਸ਼ ਕਰਕੇ ਵਿਧਾਨ ਸਭਾ 'ਚ ਭੇਜਦੇ ਹਾਂ, ਜੋ ਲਾਗੂ ਹੁੰਦੇ ਨੇ। ਉਹਦੇ ਤਹਿਤ ਜਿਸ ਤਰੀਕੇ ਨਾਲ ਸਾਨੂੰ ਸਾਡੇ ਮਾਨਯੋਗ ਮੈਂਬਰ ਸਾਹਿਬਾਨ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ, ਐਮਐਲਏ ਸਾਹਿਬ, ਇਹਨਾਂ ਦੇ ਅ, ਸਾਡੇ ਕਮੇਟੀ ਦੇ ਮਾਨਯੋਗ ਮੈਂਬਰ ਵੀ ਨੇ ਔਰ ਇਹਨਾਂ ਦੀਆਂ ਕਈ ਸਮੱਸਿਆ ਵੀ ਨੇ ਇਸ ਹਲਕੇ ਦੀਆਂ, ਜਿਵੇਂ ਅ, ਸਭ ਤੋਂ ਵੱਡੀ ਸੀ ਸੀਵਰੇਜ ਦੀ ਪ੍ਰੋਬਲਮ ਆ, ਬਿਜਲੀ ਦੀ ਪ੍ਰੋਬਲਮ ਸੀ, ਡਰੇਨੇਜ ਦੀ ਪ੍ਰੋਬਲਮ ਹੈਗੀ ਆ, ਟ੍ਰੈਫਿਕ ਦੀ ਪ੍ਰੋਬਲਮ ਸੀ, ਇਲੀਗਲ ਕੰਸਟਰਕਸ਼ਨ ਜਿਹੜੀਆਂ ਹੋ ਰਹੀਆਂ ਉਹਨਾਂ ਦੀ ਸੀ, ਅਤੇ ਹੋਰ ਇੱਦਾਂ ਦੇ ਕਈ ਜਿਹੜੇ ਸ਼ਹਿਰ ਨੂੰ ਸੋਹਣਾ ਬਣਾਉਣ ਵਾਸਤੇ ਫਲਾਈਓਵਰ, ਐਨ ਐਚ ਆਈ ਦੇ ਜਿਹੜੇ ਕੰਮ ਸੀ ਉਹ ਅਧੂਰੇ ਪਏ ਸੀ, ਉਹਨਾਂ ਵਾਸਤੇ ਸਾਰੇ ਡਿਪਾਰਟਮੈਂਟਸ ਦੇ ਜੋ ਸਤਿਕਾਰਯੋਗ ਆਫੀਸਰ ਸਾਹਿਬਾਨ ਅੱਜ ਇੱਥੇ ਆਏ ਨੇ ਔਰ ਆ ਕੇ ਅਸੀਂ ਸਾਰੇ ਇੱਕ ਇੱਕ ਪੁਆਇੰਟ ਡਿਸਕਸ ਕੀਤੇ ਨੇ ਔਰ ਉਹਨਾਂ ਦੇ ਉੱਤੇ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਨੇ ਕਮੇਟੀ ਵੱਲੋਂ ਕਿ ਵੀ ਇਹ ਕੰਮ ਦੀ ਰਿਪੋਰਟ ਇੱਕੀ ਦਿਨ ਦੇ ਵਿੱਚ ਵਿੱਚ ਕਰਕੇ ਵਿਧਾਨ ਸਭਾ ਕਮੇਟੀ ਨੂੰ ਇਹ ਸਾਡੀ ਨੂੰ ਸਬਮਿਟ ਕਰਾਈ ਜਾਵੇ।
ਸਰ, ਜ਼ੀਰਕਪੁਰ 'ਚ ਨਜਾਇਜ਼ ਉਸਾਰੀਆਂ ਬਹੁਤ ਹੁੰਦੀਆਂ, ਬਹੁਤ ਖਬਰਾਂ ਵੀ ਪ੍ਰਕਾਸ਼ ਹੁੰਦੀਆਂ, ਪਰ ਰੋਕ ਨਹੀਂ ਲੱਗਦੀ।
ਉਸ ਉਸੇ ਚੀਜ਼ ਉਸੇ ਚੀਜ਼ ਤੇ ਅੱਜ ਪੰਦਰਾਂ ਇੱਕੀ ਦਿਨ ਦਾ ਟਾਈਮ ਦਿੱਤਾ। ਈਓ ਸਾਹਿਬ ਕੋਲ ਬੈਠੇ ਨੇ ਅਸ਼ੋਕ ਜੀ। ਇੱਕੀ ਦਿਨਾਂ ਵਿੱਚ ਵਿਧਾਨ ਸਭਾ ਕਮੇਟੀ ਨੂੰ ਇਹ ਜਿੰਨੀਆਂ ਇਲੀਗਲ ਇੱਥੇ ਬਿਲਡਿੰਗਾਂ ਨੇ, ਜਿੰਨੀਆਂ ਇਲੀਗਲ ਕਲੋਨੀਆਂ ਨੇ, ਜਿੰਨੇ ਇਲੀਗਲ ਕੰਸਟਰਕਸ਼ਨਾਂ ਹੋ ਰਹੀਆਂ ਨੇ, ਉਹਦੀ ਸਾਰੀ ਰਿਪੋਰਟ ਇਹ ਸਾਨੂੰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵਿਧਾਨ ਸਭਾ ਕਮੇਟੀ ਨੂੰ ਸੌਂਪਣਗੇ। ਉਸ ਤੋਂ ਬਾਅਦ ਅਸੀਂ ਫਿਰ ਉਹ 'ਤੇ ਜੋ ਐਕਸ਼ਨ ਕਰਨਾ ਉਹਦੇ ਰੂਪਰੇਖਾ ਬਣਾਏ।
ਸਰ, ਇੱਕ ਕੁਐਸਚਨ ਸੀਗਾ, ਜਿਹੜੀਆਂ ਲੀਗਲ ਕੰਸਟਰਕਸ਼ਨ ਹੋ ਰਹੀ ਹੈ ਇਹਦੇ ਰੋਕ ਲਾਉਂਗੇ ਜਾਂ ਜਿਹੜੀ ਪਹਿਲਾਂ ਹੋਈਆਂ ਉਹ ਤਾਂ ਵੀ ਕਾਰਵਾਈ ਕਰੋਗੇ?
ਦੇਖੋ, ਜਿਹੜੀਆਂ ਪਹਿਲਾਂ ਹੋਈਆਂ ਨੇ ਉਹਨਾਂ 'ਤੇ ਵੀ ਜੋ ਬਣਦੀ ਕਾਰਵਾਈ ਬਣੂਗੀ ਕਾਨੂੰਨੀ ਤੌਰ 'ਤੇ, ਜੇ ਕੋਈ ਕੰਪਾਊਂਡੇਬਲ ਹੁੰਦੀਆਂ ਹੋਈਆਂ, ਸਰਕਾਰ ਨੂੰ ਰੈਵਨਿਊ ਆਉਂਦਾ ਹੋਇਆ, ਤੇ ਅਸੀਂ ਉਸ ਉਹਦੇ ਲਈ ਕੰਸੀਡਰ ਕਰਾਂਗੇ, ਔਰ ਜੋ ਬਿਲਕੁਲ ਹੀ ਜਿਨ੍ਹਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ, ਬਿਲਕੁਲ ਉਹ ਤੋੜਾਂਗੇ ਜੀ ਉਹ।
ਸਰ
ਜੀ
ਸਰ, ਜਿਹੜੇ ਇਹ 'ਚ ਦੋਸ਼ੀ ਰਹੇ ਆ ਉਹਨਾਂ ਖਿਲਾਫ ਕਾਰਵਾਈ ਹੋਊਗੀ?
ਇਲੀਗਲ
ਬਿਲਕੁਲ, ਉਹਨਾਂ 'ਤੇ ਐਫ ਆਈ ਆਰਾਂ ਵੀ ਹੋਣਗੀਆਂ, ਪਰਚੇ ਵੀ ਹੋਣਗੇ। ਜਿਨ੍ਹਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਆ, ਉਹਨਾਂ 'ਤੇ ਜੋ ਕਾਨੂੰਨੀ ਕਾਰਵਾਈ ਬਣਦੀ ਆ ਜ਼ਰੂਰ ਕੀਤੀ ਜਾਊਗੀ ਉਹਨਾਂ ਨੂੰ।
ਹੁਣ ਤੱਕ ਇਹ ਆਇਡੈਂਟੀਫਾਈ ਹੋ ਪਾਇਆ ਜੀ, ਜ਼ੀਰਕਪੁਰ, ਡੇਰਾਬੱਸੀ ਇਸ ਦੇ ਆਸ-ਪਾਸ ਦੇ ਸਰਾਊਂਡਿੰਗ ਏਰੀਆ ਕਿੰਨੀ ਕੋਈ ਇਲੀਗਲ ਕਲੋਨੀਆਂ ਜਿਹੜੀਆਂ ਨੇ ਉਹ ਕੱਟੀਆਂ ਗਈਆਂ?
ਉਹ ਸਾਰੀ ਇਹਨਾਂ ਨੂੰ ਡਿਟੇਲ ਮੰਗ ਲਈ ਹੈ ਜੀ, ਪੰਦਰਾਂ ਦਿਨਾਂ ਦੇ ਵਿੱਚ ਦੇਣਗੇ।
ਸਰ ਅਕਸਰ
ਉਹਦੀ ਰਿਵਿਊ ਮੀਟਿੰਗ ਪੰਦਰਾਂ ਦਿਨਾਂ ਬਾਅਦ ਜਾਂ ਇੱਕੀ ਦਿਨ ਬਾਅਦ, ਸੌਰੀ, ਅਸੀਂ ਰੱਖ ਰਹੇ ਹਾਂ ਵਿਧਾਨ ਸਭਾ ਕਮੇਟੀ 'ਚ। ਉੱਥੇ ਸਾਰੀ ਈਓ ਸਾਹਿਬ ਆਪਣੀ ਆਪਣੀ ਰਿਪੋਰਟ ਪੇਸ਼ ਕਰਨਗੇ। ਉਸ ਤੋਂ ਬਾਅਦ ਵਿਧਾਨ ਸਭਾ ਕਮੇਟੀ ਫਿਰ ਇੱਥੇ ਆਏਗੀ ਔਰ ਮੌਕੇ 'ਤੇ ਜਾ ਕੇ ਜੋ ਵੀ ਕਾਰਵਾਈ ਬਣਦੀ ਅਸੀਂ ਕਰਾਵਾਂਗੇ।
ਸਰ, ਨਗਰ ਕੌਂਸਲ ਦੇ ਅਧਿਕਾਰੀ ਕਾਰਵਾਈ ਕਈ ਵਾਰ ਕਰਦੇ ਆ, ਪਰ ਉਹ ਕਾਰਵਾਈ ਨੋਟਿਸ ਤੱਕ ਹੀ ਹੁੰਦੀ ਹੈ। ਨੋਟਿਸ ਤੋਂ ਫਰਦਰ ਕੋਈ ਅ, ਸਟੈਪ ਕੋਈ ਇਹੋ ਜਿਹਾ ਨਹੀਂ ਹੁੰਦਾ।
ਇਹਨਾਂ ਕੋਲ ਪਾਵਰਾਂ ਨਹੀਂ ਹੈਗੀਆਂ, ਉਹਦੀ ਪਾਵਰਾਂ ਵਧਾਈਆਂ ਜਾਣਗੀਆਂ ਕੋਈ?
ਪਾਵਰਾਂ ਤੇ ਇਹਨਾਂ ਕੋਲ ਬਹੁਤ ਨੇ, ਵਰਤਨ ਤਾਂ ਸਹੀ। ਮੂੰਹ ਤੇ ਬੈਠੇ ਨੇ, ਪਾਵਰਾਂ ਕਿਉਂ ਨਹੀਂ ਹੁੰਦੀ?
ਨਹੀਂ, ਇਹ ਨਹੀਂ ਵਰਤਦੇ ਜਾਂਦੇ।
ਅਫਸਰ ਕੋਲ ਪਾਵਰਸ ਹੁੰਦੀਆਂ ਨੇ, ਈਓ ਕੋਲ ਕਿਹੜੀ ਪਾਵਰ ਨਹੀਂ ਹੁੰਦੀ? ਐਗਜ਼ੈਕਟਿਵ ਪਾਵਰ ਹੈ, ਐਗਜ਼ੈਕਟਿਵ ਅਫਸਰ ਹੈ।
ਸਰ, ਉਹ ਇਸਤੇਮਾਲ ਨਹੀਂ ਨਾ ਹੁੰਦੀ ਪਾਵਰ। ਪਾਵਰ ਇਸਤੇਮਾਲ ਨਹੀਂ ਹੁੰਦੀ ਜੀ, ਇਸਤੇਮਾਲ ਨਹੀਂ ਹੁੰਦੀ ਪਾਵਰ।
ਕੌਣ ਕਹਿੰਦਾ ਹੈ?
ਇਸਤੇਮਾਲ ਦੀ ਕਹਿ ਰਹੇ ਜੀ, ਇਸਤੇਮਾਲ ਕਰਨ ਨੂੰ ਕਹੋਗੇ ਜੀ ਤੁਸੀਂ ਇਹਨਾਂ ਨੂੰ?
ਨੋਟਿਸ ਤੋਂ ਅੱਗੇ ਕਾਰਵਾਈ।
ਨਹੀਂ, ਬਿਲਕੁਲ ਨਹੀਂ ਕਰਨਗੇ ਤਾਂ ਫਿਰ ਇਹਨਾਂ ਵਾਸਤੇ ਸੋਚਿਆ ਜਾਏਗਾ। ਜਿਹੜੀ ਕਮੇਟੀ ਆ ਇਸ ਗੱਲੋਂ ਬੜੀ ਸਖਤ ਹੈਗੀ ਆ, ਜਿਹੜੇ ਸਿਧਾਂਤਕ ਕਮੇਟੀ ਬਣਾਈ ਹੋਈ ਆ ਮਾਨ ਸਾਹਿਬ ਦੀ, ਜ਼ੀਰੋ ਟੋਲਰੈਂਸ ਆ ਕਰਪਸ਼ਨ ਦੇ ਉੱਤੇ, ਔਰ ਅਸੀਂ ਕਰਪਸ਼ਨ ਦੇ ਉੱਤੇ ਹੀ ਕੰਮ ਕਰ ਰਹੇ ਵੀ ਅਸੀਂ ਬਿਲਕੁਲ ਕਰਪਸ਼ਨ ਹੋਣ ਨਹੀਂ ਦੇਣੀ, ਬਿਲਕੁਲ ਨਹੀਂ ਬਖਸ਼ੇ ਜਾਣੇ ਜਿਹੜੇ ਵੀ ਕਰਪਟ ਕਰਕੇ ਲੋਕਾਂ ਨਾਲ ਮਿਲ ਕੇ ਇਲੀਗਲ ਬਿਲਡਿੰਗਾਂ ਬਣਾਉਣਗੇ, ਕਲੋਨੀਆਂ ਕੱਟਣਗੇ। ਉਹ ਸਾਰਾ ਜੋ ਬਲੈਕ ਸ਼ੀਪਸ ਨੇ ਉਹ ਸਾਡੇ ਸਾਹਮਣੇ ਆ ਜਾਣੀਆਂ ਕਮੇਟੀ ਦੇ, ਤੇ ਜੋ ਬਣਦੀ ਕਾਰਵਾਈ ਸੀ ਉਹਨਾਂ ਤੇ।
सर, अवैध अवैध करने वालों की कार्रवाई होगी, अधिकारियों की कार्रवाई होगी कार्रवाई होगी कि वो बनने देते हैं जब तक काम होता है तो अधिकारी की निगरानी में होता है, परंतु
ਪਹਿਲਾਂ ਵੀ ਕਹਿੰਦੇ ਨੌਲੇਜ ਹੋਣ ਦੇ ਬਾਵਜੂਦ ਕੰਮ ਹੁੰਦਾ ਜੀ ਉਹਦੇ
ਬੇਸਿਕਲੀ
कुछ रोक रोक
ਬਾਰੇ।
ਸਰ, ਪ੍ਰੋਬਲਮ ਹੈ ਕਿ ਤੁਸੀਂ ਇਲੀਗਲ ਕਲੋਨੀਆਂ ਤੇ ਕਾਰਵਾਈ ਦੀ ਗੱਲ ਕਰ ਰਹੇ ਹੋ।
टोक नहीं।
ਇਲੀਗਲ ਕਲੋਨੀਆਂ ਦੇ ਵਿੱਚ ਜਿਨ੍ਹਾਂ ਨੇ ਫਲੈਟ ਲਿੱਤੇ ਹੋਏ ਨੇ, ਜਿਨ੍ਹਾਂ ਨੇ ਪਲਾਟ ਲਿੱਤੇ ਹੋਏ ਨੇ, ਉਹਨਾਂ ਦਾ ਕੀ ਹੋਊਗਾ? ਕਿਉਂਕਿ ਇੱਥੇ ਦੇ ਵੱਡੇ ਪੱਧਰ ਤੇ
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਸਤਿਕਾਰਯੋਗ ਮੀਡੀਆ ਜਿਹੜਾ ਸਾਡਾ ਇੱਕ ਥੰਮ ਆ, ਜਿਹੜਾ ਕਿ ਲੋਕ ਆਵਾਜ਼ ਹੈ, ਸੱਚ ਦੀ ਆਵਾਜ਼ ਤੁਸੀਂ ਲੋਕਾਂ ਤੱਕ ਪਹੁੰਚਾਉਣੀ ਹੁੰਦੀ ਆ, ਇਹ ਮੈਂ ਅਪੀਲ ਵੀ ਕਰਾਂਗਾ ਸਤਿਕਾਰਯੋਗ ਲੋਕਾਂ ਨੂੰ। ਦੇਖੋ, ਜਿਹੜੀ ਆਪਣੀ ਤੁਹਾਡੀ ਹਾਰਡ ਅਰਨਡ ਮਨੀ ਆ, ਤੁਸੀਂ ਬੜੀ ਮਿਹਨਤ ਦੇ ਨਾਲ ਬੈਂਕ 'ਚੋਂ ਲੋਨ ਲੈਂਦੇ ਹੋ, ਕੁਛ ਵੇਚ ਬਚਾ ਕੇ ਆਪਣਾ ਘਰ ਛੋਟਾ ਜਿਹਾ ਬਣਾਉਂਦੇ ਹੋ, ਅਤੇ ਉਹ ਇਲੀਗਲ ਜਿਹੜੇ ਚੱਕਰਾਂ 'ਚ ਫਸ ਜਾਂਦੇ ਹੋ, ਉਹਨਾਂ ਠੱਗਾਂ ਦੇ ਚੱਕਰਾਂ 'ਚ ਜਿਹੜੇ ਕਿ ਤੁਹਾਨੂੰ ਲੁੱਟ ਕੇ ਲੈ ਜਾਂਦੇ, ਮੁੜ ਕੇ ਨਾ ਉੱਥੇ ਤੁਹਾਨੂੰ ਮੀ ਬਿਜਲੀ ਦਾ ਮੀਟਰ ਲੱਗਦਾ, ਨਾ ਪਾਣੀ ਦੀ ਮਿਲਦਾ, ਨਾ ਤੁਹਾਨੂੰ ਡੇਲੀ ਅਮੈਨਿਟੀਜ਼ ਦਾ ਕੋਈ ਤੁਹਾਨੂੰ ਫੈਸਿਲਿਟੀਜ਼ ਮਿਲਦੀਆਂ ਨੇ। ਇਹਦੇ ਲਈ ਮੈਂ ਉਹਨਾਂ ਨੂੰ ਅਪੀਲ ਕਰਾਂਗਾ, ਰਿਕੁਐਸਟ ਕਰਾਂਗਾ ਵੀ ਉਹ ਲੀਗਲਾਈਜ਼ ਜਿਹੜੀਆਂ ਕਲੋਨੀਆਂ ਨੇ ਉਹ ਆਪਣੇ ਘਰ ਉੱਥੇ ਬਣਾ, ਥੋੜ੍ਹਾ ਮਹਿੰਗਾ ਹੁੰਦਾ ਠੀਕ ਆ, ਪਰ ਲੀਗਲਾਈਜ਼ਡ ਹੁੰਦਾ ਆ, ਜਿਹਦੇ ਨਾਲ ਤੁਹਾਨੂੰ ਕੋਈ ਫਿਕਰ ਨਹੀਂ ਹੁੰਦਾ। ਇਹ ਸਾਡੇ ਲੋਕਾਂ ਨੂੰ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਅਵੇਅਰ ਹੋਣਾ ਪਏਗਾ ਵੀ ਉਸ ਚੀਜ਼ ਨੂੰ ਇਹ।
ਸਰ, ਜਿਹੜੇ ਐਸਟੀਪੀ ਨਹੀਂ ਚੱਲ ਰਹੇ ਉਹਨਾਂ ਬਾਰੇ ਕੀ ਕਹੋਗੇ?
ਹਾਂਜੀ,
ਸੀਵਰੇਜ ਦੀ ਸਮੱਸਿਆ ਬਹੁਤ ਵੱਡੀ ਹੈ ਇੱਥੇ।
ਜਿਹੜੇ ਕਲੋਨੀਆਂ ਡਿਵੈਲਪ ਹੋ ਗਈਆਂ, ਉਹਨਾਂ ਨੇ ਕਨੈਕਸ਼ਨ ਤਾਂ ਇਲੀਗਲ ਜੋੜੇ ਹੋਏ ਆ, ਬਟ ਉਹਨਾਂ ਦੇ ਐਸਟੀਪੀ ਅਜੇ ਵੀ ਨਹੀਂ ਵਰਕਿੰਗ 'ਚ ਹੈਗੇ।
ਦੇਖੋ, ਜਿਹੜੇ ਐਸ ਟੀ ਪੀ ਬਾਰੇ ਮੈਂ ਜੇ ਜਿਹੜੀ ਡਰੇਨੇਜ ਦੀ ਗੱਲ ਹੋਈ ਹੈ, ਇਹਨਾਂ ਨੇ ਜਿਹੜਾ ਦੋ ਕਰੋੜ ਪਝੱਤਰ ਲੱਖ ਰੁਪਏ ਦਾ ਇੱਕ ਮੈਨੂੰ ਦੱਸਿਆ ਕਿ ਜੀ ਅਸੀਂ ਉਹਨੂੰ ਅਪਡੇਟ ਕਰ ਰਹੇ ਹਾਂ ਸੀਵਰੇਜ ਪ੍ਰਣਾਲੀ ਨੂੰ ਆਪਣੀ ਨੂੰ। ਉਹ 'ਚ ਮੈਂ ਹੁਣ ਇਹਨਾਂ ਦਾ ਐਸਟੀਮੇਟ ਮੰਗਵਾ ਕੇ ਦੇਖਾਂਗੇ ਈਓ ਸਾਹਿਬ ਦਾ ਕਿ ਉਹਦੇ ਵਿੱਚ ਇਹਨਾਂ ਨੇ ਕੀ ਕੀ ਆਈਟਮਸ ਲਈਆਂ ਹੋਈਆਂ ਨੇ, ਜੇ ਕੋਈ ਉਹ 'ਚ ਅਮੈਂਡਮੈਂਟ ਕਰਨੀ ਪਈ ਗੱਲ, ਅਸੀਂ ਉਹ ਵੀ ਪੂਰੀ ਕਰਾ ਦਿਆਂਗੇ।
ਵਿਕਾਸ ਕਾਰਜਾਂ ਦੀ ਗੱਲ ਕਰਦੇ ਆ, ਵਿਕਾਸ ਕਾਰਜ, ਇੱਕ ਮਿੰਟ
ਇੱਕ ਚੇਅਰਮੈਨ ਸਾਹਿਬ, ਐਮਐਲਏ ਸਾਹਿਬ ਨੇ ਇੱਕ ਪ੍ਰਪੋਜ਼ਲ ਦਿੱਤੀ ਹੈ ਨਗਰ ਨਿਗਮ ਵਾਸਤੇ, ਕੀ ਉਸ ਤੇ ਵੀ ਕੋਈ ਡਿਸਕਸ਼ਨ ਹੋਇਆ ਜੀ ਉਸ ਤੇ ਕਦੇ?
ਬਿਲਕੁਲ, ਦੇਖੋ, ਜਿੰਨਾ ਇੱਥੇ ਹੈਗਾ ਅਸੀਂ ਇੱਥੋਂ ਵਿਧਾਨ ਸਭਾ ਕਮੇਟੀ ਸਿਫਾਰਸ਼ ਕਰੂਗੀ ਇਹਦੇ 'ਚ ਕਿ ਇਹਦੀ ਨਗਰ ਨਗਰ ਕੌਂਸਲ ਨੂੰ ਨਗਰ ਨਿਗਮ ਬਣਾਇਆ ਜਾਵੇ, ਕਿਉਂਕਿ ਇੱਥੇ ਆਬਾਦੀ ਬਹੁਤ ਹੈ ਸ਼ਹਿਰ ਦੀ। ਅਸੀਂ ਇਹ ਬਣਾ ਕੇ ਮਾਨਯੋਗ ਸਪੀਕਰ ਦੇ ਰਾਹੀਂ, ਸਪੀਕਰ ਸਾਹਿਬ ਦੇ ਰਾਹੀਂ ਅਸੀਂ ਇਹਨਾਂ ਨੂੰ ਫਿਰ ਕੈਬਨਿਟ 'ਚ ਭੇਜਾਂਗੇ। ਕੈਬਨਿਟ 'ਚੋਂ ਮਤਾ ਅਪਰੂਵ ਕਰਾ ਕੇ ਫਿਰ ਅਸੀਂ ਇਹਨੂੰ।
ਸਰ, ਵਿਕਾਸ ਕਾਰਜਾਂ ਦੀ ਗੱਲ ਕਰਦੇ ਆ, ਵਿਕਾਸ ਕਾਰਜ ਜਦੋਂ ਹੁੰਦੇ ਆ ਘਟੀਆ ਮਟੀਰੀਅਲ ਤੇ ਬਹੁਤ ਰੋਕ ਲੱਗ ਰਹੀ, ਘਟੀਆ ਮਟੀਰੀਅਲ ਯੂਜ਼ ਹੋ ਰਿਹਾ ਜੀ, ਇਹਦੇ ਬਾਰੇ ਕੁਝ ਹੋਰ ਹੀ ਗੱਲ।
ਪਾਣੀ ਦੀ ਮੰਗ ਵੀ ਕੀਤੀ ਜਾਂਦੀ ਹੈ।
ਦੇਖੋ, ਮੇਰੀ ਗੱਲ ਸੁਣੋ, ਇਹਦੇ ਵਿੱਚ ਜਿਹੜੇ ਵੀ ਆਫੀਸਰ
ਇੱਕ ਵਿਕਾਸ ਰਾਤ ਹੀ ਹੋਇਆ ਜੀ, ਜਿਹੜਾ ਕੱਲ੍ਹ ਹੀ ਲੋਕਾਂ ਨੂੰ ਪਤਾ ਲੱਗਿਆ ਵੀ ਕੋਈ ਵਿਕਾਸ ਵੀ ਹੋਇਆ ਹੈ।
ਹੈ ਜੀ ਆਹ ਦੇਖ, ਕੀ ਕਹਿ ਰਹੇ ਹੋ ਕਮੇਟੀ?
ਜਿਵੇਂ ਕਮੇਟੀ ਦੀ ਮੀਟਿੰਗ ਸੀ ਪਹਿਲਾਂ ਉਹ ਰਿਪਲਾਈ ਲੈਣਾ। ਮੈਂ ਕਿਹਾ ਇੱਕ ਵਿਕਾਸ ਸਿਰਫ ਰਾਤ ਹੀ ਰਾਤ ਹੋਇਆ ਜੀ, ਜਿਹੜਾ ਲੋਕਾਂ ਨੂੰ ਕੱਲ੍ਹ ਨਜ਼ਰ ਆਇਆ ਜਦੋਂ ਤੁਹਾਡੀ ਮੀਟਿੰਗ ਸੀ।
ਅਸੀਂ ਰੋਜ਼ ਆ ਜਾਇਆ ਕਰਾਂਗੇ।
ਨਹੀਂ, ਉਹੀ ਲੋਕ ਚਾਹ ਰਹੇ ਨੇ ਜੀ, ਸ਼ਹਿਰ
ਸਰ, ਸਾਡੇ ਸ਼ਹਿਰ ਦਾ
ਘੱਟੋ ਘੱਟ ਵਿਕਾਸ ਤਾਂ ਹੋਇਆ
ਉਹੀ ਲੋਕ
ਖਾਤਾ ਜਾਏਗਾ
ਕਰੂਗਾ।
ਚਾਹ ਰਹੇ ਨੇ ਜੀ।
ਫਿਰ ਜ਼ੀਰਕਪੁਰ ਤਾਂ ਗੁੜਗਾਂਵ ਬਣ ਜਾਏਗਾ ਜੀ ਫਿਰ।
ਦੇਖੋ, ਗੱਲ ਇਹ ਆ ਦੋਸਤ, ਅਸੀਂ ਕੰਮ ਕਰ ਰਹੇ ਹਾਂ ਆਪਣੀ ਸਰਕਾਰ ਦੇ ਮੈਂਡੇਟ ਦੇ ਉੱਤੇ ਜੋ ਸਾਨੂੰ ਲੋਕਾਂ ਨੇ ਦਿੱਤਾ ਹੈਗਾ, ਔਰ ਜੇ ਸਾਨੂੰ ਰੋਜ਼ ਵੀ ਆਉਣਾ ਪਿਆ ਕਿਸੇ ਹਲਕੇ ਦੀ ਕਰਾਉਣ ਵਾਸਤੇ ਵਿਕਾਸ, ਤੇ ਅਸੀਂ ਰੋਜ਼ ਵੀ ਆਵਾਂਗੇ। ਬਾਕੀ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਿੱਧਾ ਸੁਨੇਹਾ ਆਪਣੇ ਆਮ ਲੋਕਾਂ ਨੂੰ, ਜਿੰਨੇ ਸਤਿਕਾਰਯੋਗ ਸਾਡੇ ਜ਼ੀਰਕਪੁਰ ਦੇ ਵਾਸੀ ਨੇ, ਉਹਨਾਂ ਨੂੰ ਕਿਰਪਾ ਕਰਕੇ ਜਿੱਥੇ ਜਿੱਥੇ ਵੀ ਤੁਹਾਨੂੰ ਕਿਤੇ ਗੜਬੜ ਲੱਗਦੀ ਆ, ਤੁਸੀਂ ਸਾਡੇ ਐਮ ਐਲ ਏ ਸਾਹਿਬ ਨੂੰ ਮਿਲੋ, ਕੁਲਜੀਤ ਸਿੰਘ ਰੰਧਾਵਾ ਜੀ ਨੂੰ, ਠੀਕ ਆ। ਇਹ ਸਾਨੂੰ ਅਪਰੋਚ ਕਰਕੇ ਜਿਹੜੇ ਵੀ ਤੁਹਾਡੇ ਕੰਮ ਰੁਕੇ ਆ, ਅਸੀਂ ਸਾਡੇ ਸਰਕਾਰ ਵਚਨਬੱਧ ਦਾ ਕੰਮ ਕਰਾਉਂਦੀ ਔਰ ਅਸੀਂ ਉਹ ਕਰਾਵਾਂਗੇ। ਉਹਦੇ ਲਈ ਮੈਂ ਬਾਰ-ਬਾਰ ਇਹੀ ਅਪੀਲ ਕਰਦਾ ਵੀ ਅਸੀਂ ਰੋਜ਼ ਆਉਣ ਨੂੰ ਤਿਆਰ ਹਾਂ। ਜੇ ਇੱਦਾਂ ਦੀ ਅੱਜ ਗੱਲ ਆ, ਈਓ ਸਾਹਿਬ, ਇੱਥੇ ਤੁਸੀਂ ਇਹ ਇਹ ਸਪਿਰਿਟ ਲੈ ਕੇ ਅੱਜ ਤੋਂ ਕੰਮ ਕਰਨੇ ਆ ਕਿ ਅਸੀਂ ਰੋਜ਼ ਆਉਣਾ ਹੈਗਾ।
ਸਰ, ਇੱਕ ਮੁੱਦਾ ਹੋਰ ਸੀਗਾ ਜੀ। ਸਰ, ਜਿਹੜੇ ਪ੍ਰਾਪਰਟੀ ਟੈਕਸ ਲੋਕ ਪੈਸੇ ਦੇ ਕੇ ਜਾਂਦੇ ਆ ਕਮੇਟੀ ਨੂੰ, ਉੱਥੇ ਪ੍ਰਾਈਵੇਟ ਡੀਸੀ ਰੇਟ ਤੇ ਸਟਾਫ ਰੱਖਿਆ ਹੈ ਜੀ। ਉਹ ਆਪਣੀ ਮਰਜ਼ੀ ਨਾਲ ਸਰ ਲੋਕਾਂ ਨੂੰ ਟੌਰਚਰ ਕਰਦਾ ਹੈ, ਪਰੇਸ਼ਾਨ ਕਰਦਾ ਹੈ। ਈਵਨ ਕਿ ਛੇ ਛੇ ਮਹੀਨੇ ਬਾਅਦ ਕੰਪਲੇਂਟ ਦਿੱਤੀ ਹੋਈ ਹੈ, ਉਹਤੇ ਵੀ ਕਾਰਵਾਈ ਨਹੀਂ ਹੁੰਦੀ।
ਪ੍ਰਾਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਉਹਦੇ 'ਚ ਮੈਂ ਤੁਹਾਡੇ ਤੁਹਾਡੇ ਮਾਧਿਅਮ ਦੇ ਰਾਹੀਂ ਕਹਾਂਗਾ ਕਿ ਮੈਂ ਉਹੀ ਗੱਲ ਕਰਦਾ, ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਾਂਗਾ, ਕਿਉਂਕਿ ਹੁਣ ਸਾਰਾ ਕੁਝ ਆਨਲਾਈਨ ਹੋ ਗਿਆ, ਠੀਕ ਆ।
ਪ੍ਰਾਪਰਟੀ ਟੈਕਸ ਜਮ੍ਹਾਂ ਡੀਸੀ ਰੇਟ ਤੇ ਉਹ ਆਪਣੀ ਮਰਜ਼ੀ ਨਾਲ।
ਕੰਪਿਊਟਰ ਤੇ ਆਪਣੀ ਆਪਣੀ ਰਿਟਰਨ ਉਹ ਖੁਦ ਭਰ ਸਕਦੇ ਹੈਗੇ ਨੇ। ਕਿਸੇ ਵਿੱਚ ਤੁਹਾਨੂੰ ਆਊਟਸੋਰਸ ਤੇ ਬੰਦੇ ਰੱਖਣ ਦੀ ਜਾਂ ਕਿਸੇ ਤੋਂ ਡਿਪੈਂਡੈਂਟ ਹੋ ਕੇ ਕੰਮ ਕਰਾਉਣ ਦੀ ਲੋੜ ਨਹੀਂ।
ਕਰ ਰਹੇ ਆ ਨਾ ਜੀ, ਉਹ ਕਾਰਵਾਈ ਨਹੀਂ ਹੁੰਦੀ ਸ਼ਿਕਾਇਤ ਦੇਣ ਦੇ ਬਾਅਦ ਵੀ।
ਤੁਸੀਂ ਦਿਓ ਉਹਨਾਂ ਦੀ ਸ਼ਿਕਾਇਤ ਲਿਖ ਕੇ ਦਿਓ ਜੀ।
ਦਿੱਤੀ ਹੋਈ ਹੈ ਸਰ, ਉੱਨੀ ਦੋ ਦੀ ਦਿੱਤੀ
ਸਭ ਕੱਢੋ ਜੀ ਉਹਦਾ ਦਰਖਾਸਤ ਤੇ ਜੋ ਵੀ ਕਾਰਵਾਈ ਹੈ ਤੇ ਉਹਦਾ ਉਹਦਾ ਉਹਦੀ ਵੀ ਰਿਪੋਰਟ ਮੈਨੂੰ ਇੱਕੀ ਦਿਨਾਂ ਚਾਹੀਦੀ ਹੈ ਜੀ। ਨੋਟ ਕਰੋ ਜੀ ਇਹਦਾ ਵੀ ਪ੍ਰੋਸੀਡਿੰਗ ਦੇ ਵਿੱਚ।
ਫਰਵਰੀ ਦੀ ਦਿੱਤੀ ਹੋਈ ਹੈ ਸਰ, ਉਹ ਮੁੰਡਾ ਹੈ ਜੀ ਕੰਮ ਕਰ
ਇੱਕ ਮਿੰਟ, ਉਹ ਆ ਲਿਖੋ ਜੀ, ਇਹਨਾਂ ਦੀ ਕੰਪਲੇਂਟ ਉੱਨੀ ਤਰੀਕ ਦੀ ਹੈਗੀ ਲਿਖੀ ਹੋਈ। ਈਓ ਸਾਹਿਬ ਇਹ ਇੱਕੀ ਤਰੀਕ, ਇੱਕੀ ਦਿਨਾਂ ਬਾਅਦ ਆਪਾਂ ਨੂੰ ਆ ਕੇ ਇਹਦੀ ਰਿਪੋਰਟ ਦੇਣਗੇ ਬੰਦੇ ਦੀ।
ਇੱਕ ਸਰ ਹੋਰ ਸੀਗਾ, ਅਹ ਤੁਹਾਡੀ ਸਰਕਾਰ ਆਉਣ ਤੋਂ ਪਹਿਲਾਂ ਪਿਛਲੀ ਸਰਕਾਰ ਵੇਲੇ ਇੱਥੇ ਇੰਪੀਰੀਅਲ ਗਾਰਡਨ ਇੱਕ ਫਲੈਟ ਸੀਗੇ, ਗਿਰ ਗਏ ਸੀਗੇ, ਤੇ ਉਹਦੇ ਉੱਤੇ ਉਸ ਟਾਈਮ ਦੇ ਮੰਤਰੀ ਸੀਗੇ ਜਿਹੜੇ, ਉਹਨਾਂ ਨੇ ਪਰਚਾ ਵੀ ਦਰਜ ਕਰਵਾਇਆ ਸੀਗਾ, ਤੇ ਉਹਦੇ ਉੱਤੇ ਕੋਈ ਕਾਰਵਾਈ ਅ, ਹੋ ਰਹੀ ਹੈ ਜਾਂ?
ਦੋ ਹਜ਼ਾਰ ਅਠਾਰਾਂ ਦੀ ਗੱਲ ਹੈ ਜੀ।
ਦੁਬਾਰਾ ਫਲੈਟ ਬਣ ਗਏ ਸੀ।
ਦੋ ਹਜ਼ਾਰ ਅਠਾਰਾਂ ਦੀ ਗੱਲ।
ਕਿਹੜੇ?
ਪੀਰ ਵਿਸ਼ਾਲਾ ਦੀ ਗੱਲ।
ਪੰਜ ਸਾਲ ਪਹਿਲਾਂ ਮੇਰੇ ਖਿਆਲ, ਪੰਜ ਸਾਲ ਪਹਿਲਾਂ।
ਅਠਾਰਾਂ
ਬਿਲਕੁਲ ਜੀ, ਪੰਜ ਸਾਲ ਪਹਿਲਾਂ ਦੀ ਆ। ਉੱਥੇ ਫਿਰ ਉਹ
ਕਈ ਪ੍ਰੋਜੈਕਟ ਆ ਜਿਹਨਾਂ ਤੇ ਸਟੇ ਲੱਗੀ ਹੈ, ਤਾਂ ਵੀ ਕੰਸਟਰਕਸ਼ਨ
ਲੋਡ ਬੇਅਰਿੰਗ ਦਾ।
ਨਹੀਂ, ਉੱਥੇ ਸਟੇ ਹੋਇਆ ਹੋਇਆ ਜਿਹਦੇ ਪ੍ਰੋਜੈਕਟ ਚੱਲਦਾ ਪਿਆ ਉਹ।
ਉਸ ਟਾਈਮ ਦੇ ਮੰਤਰੀ ਸਾਹਿਬ ਨਵਜੋਤ ਸਿੱਧੂ ਜੀ ਨੇ ਪਰਚਾ ਵੀ ਦਰਜ ਕਰਵਾਇਆ ਸੀ।
ਨਹੀਂ ਨਹੀਂ ਨਹੀਂ, ਹੁਣ ਉਹ ਪ੍ਰੋਜੈਕਟ ਬੰਦ ਪਿਆ, ਚੱਲਦਾ
ਦੁਬਾਰਾ
ਨਹੀਂ। ਉਹ ਉੱਥੇ ਸਟੇ ਹੋਇਆ ਜਾਂ ਲੈ ਕੇ?
ਨਹੀਂ ਸਰ, ਉਹ ਕੁਝ ਪਾਰਟ ਉਹਦੇ ਮੇਰੇ ਖਿਆਲ ਅਹ, ਜਿਹੜਾ ਗਿਰਿਆ ਸੀ, ਉਹ ਸੋਇਲ ਬੇਅਰਿੰਗ ਕਪੈਸਿਟੀ ਦਾ ਕੋਈ ਚੱਕਰ ਸੀ। ਉਸ ਤੋਂ ਬਾਅਦ ਫਿਰ ਮੇਰੇ ਖਿਆਲ ਰੈਨੋਵੇਸ਼ਨ ਰਿਵਾਈਜ਼ ਕਰਕੇ ਉਹਨਾਂ ਨੇ ਜੋ ਵੀ ਸਟਰਕਚਰ ਉਹ ਬੈਟਰਮੈਂਟ ਲਈ ਸੀ, ਸਟਰਕਚਰ ਡਿਜ਼ਾਈਨ ਕਰਵਾ ਕੇ ਉਸ ਤੋਂ ਬਾਅਦ ਫਿਰ ਦੁਬਾਰਾ ਅਪਰੂਵ ਹੋ ਕੇ ਉਹ ਗਰਾਊਂਡ ਪਲੱਸ ਟੂ ਵਾਲੇ ਸੀ।
ਹਾਂਜੀ ਜੀ।
ਹਾਊਸਿਸ ਸੀ।
ਉਹਦਾ ਚੈੱਕ ਕਰੋ ਕੀ ਚੈੱਕ ਕਰ ਲਓ।
ਚੈੱਕ ਕਰ ਲੈਂਦੇ। ਪੁਰਾਣਾ ਛੇ ਸਾਲ ਪੁਰਾਣਾ।
ਜਿਹਨੂੰ ਵੀ ਅਪਰੂਵਲ ਬਿਲਡਿੰਗ ਬ੍ਰਾਂਚ ਜਿਹਨੂੰ ਵੀ ਅਪਰੂਵਲਸ ਦਿੰਦੀ ਹੈ, ਉਹਨਾਂ ਦੀ ਕੀ ਟੈਸਟਿੰਗ ਨਹੀਂ ਹੁੰਦੀ।
ਹੈ ਜੀ।
ਬਸ ਇੱਕ ਵਾਰ ਅਪਰੂਵਲ ਦੇਤੀ, ਉਸ ਤੋਂ ਬਾਅਦ ਕੋਈ ਅਫਸਰ ਉਹਨੂੰ ਦੇਖਣ ਨਹੀਂ ਹੁੰਦਾ। ਜਦੋਂ ਗਿਰ ਜਾਂਦੀ ਹੈ, ਉਦੋਂ ਅਫਸਰ ਕਹਿੰਦੇ ਵੀ ਸਾਡੇ ਅਸੀਂ ਨੋਟਿਸ ਜਾਰੀ ਕਰਿਆ ਹੋਇਆ ਸੀ। ਉਹਦੇ 'ਚ ਕੀ
ਉਹਦੇ ਲਈ ਅਫਸਰ ਜ਼ਿੰਮੇਵਾਰ ਹੈ ਜੀ। ਮੈਂ ਸਿੱਧੇ ਤੌਰ ਤੇ ਕਹਾਂਗਾ, ਅਸੀਂ ਇੱਕ ਅਫਸਰ ਤੇ ਕਾਰਵਾਈ ਕਰਾਵਾਂਗੇ ਜਿਹੜਾ ਬਿਨਾਂ ਇੱਦਾਂ ਚੈੱਕ ਕੀਤੇ, ਸੋਇਲ ਡਿਪਾਰਟਮੈਂਟ ਤੋਂ ਐਨ ਓ ਸੀ ਲੈਣ ਤੋਂ ਬਿਨਾਂ ਜੇ ਕੋਈ ਨਕਸ਼ਾ ਪਾਸ ਕਰੇਗਾ ਜਾਂ ਕਿਸੇ ਵੀ ਤਰ੍ਹਾਂ ਦਾ। ਉਹ ਲਿਖੋ ਜੀ ਇਹ 'ਚ ਅੱਗੇ ਤੋਂ ਮਤਲਬ ਜਿਹੜਾ ਵੀ ਕੋਈ ਇੱਦਾਂ ਦਾ ਦਿੰਦੇ ਹੋ ਤੁਸੀਂ, ਸੋਇਲ ਡਿਪਾਰਟਮੈਂਟ ਦੀ ਐਨ ਓ ਸੀ ਜ਼ਰੂਰ ਨਾਲ ਲਾਓ।
ਹੁਣ ਗਵਰਨਮੈਂਟ ਵੱਲੋਂ ਹੀ ਹੋ ਗਿਆ, ਜਿਹੜੇ ਅ, ਥਾਪਰ ਇੰਜੀਨੀਅਰਿੰਗ ਕਾਲਜ, ਪੰਜਾਬ ਇੰਜੀਨੀਅਰਿੰਗ ਕਾਲਜ, ਆਈਆਈਟੀ, ਉਹਨਾਂ ਤੋਂ ਅਸੀਂ ਬਕਾਇਦਾ ਸਰਟੀਫਿਕੇਟ ਲੈਂਦੇ ਆ, ਉਹ ਲੈ ਕੇ ਹੀ ਉਸ ਤੋਂ ਬਾਅਦ ਉਹ ਸਰਟੀਫਿਕੇਟ ਦੇ ਬੇਸ ਤੇ ਕੰਸਟਰਕਸ਼ਨ ਸ਼ੁਰੂ
ਬਿਲਕੁਲ। ਹਾਂ, ਖੜਕ ਤੋਂ ਜੋ ਹਾਂ ਹਾਂ
ਇੱਕ ਚੇਅਰਮੈਨ ਸਾਹਿਬ, ਤੁਸੀਂ ਟਾਈਮ ਬਾਉਂਡਿੰਗ ਕਰਕੇ ਜਾ ਰਹੇ ਹੋ ਇੱਕੀ ਦਿਨਾਂ ਦੀ,
ਹੁੰਦੀ ਹੈ।
ਇੱਕੀ ਦਿਨ ਕਹਿ ਤਾ ਜੀ।
ਇੱਕੀ ਦਿਨ ਤੇ ਜੇ ਨਹੀਂ ਹੁੰਦਾ ਜੀ, ਉਸ ਤੋਂ ਬਾਅਦ ਤੁਸੀਂ ਕਾਰਵਾਈ ਕੀ ਦੇਖੀ?
ਉਸ ਤੋਂ ਬਾਅਦ ਫਿਰ ਜੀ ਤੁਸੀਂ ਇੱਦਾਂ ਕਰੋ, ਤੁਸੀਂ ਸਰ ਮੇਰੀ ਗੱਲ ਸੁਣੋ, ਇਹ ਸਾਡੀ ਕਮੇਟੀ ਹੈ ਨਾ ਜਿਹੜੀ, ਇਹ ਬੜੀ ਵਧੀਆ ਕਮੇਟੀ ਹੈ, ਮਾਨ ਸਾਹਿਬ ਦੀ ਟੀਮ ਹੈ।
ਤੁਸੀਂ ਆਓਗੇ ਜੀ ਦੁਬਾਰਾ ਇੱਥੇ?
ਔਰ ਮੈਂ ਤਾਂ ਤੁਹਾਨੂੰ ਇੱਕੋ ਹੀ ਕਹਾਂਗਾ ਜੀ, ਸਾਡੇ ਨਾ ਸਾਰਿਆਂ ਦੀ ਇੱਕੋ ਹੀ ਸਪਿਰਿਟ, ਇੱਕੋ ਹੀ ਮਨਸ਼ਾ ਕਿ ਅਸੀਂ ਲੋਕਾਂ ਲਈ ਕੰਮ ਕਰਨਾ, ਬਸ ਅਸੀਂ ਕਰ ਰਹੇ ਹੈਗੇ ਹਾਂ।
ਨਹੀਂ, ਉਹ ਸਾਡੀ ਤੁਹਾਡੀ ਕਾਰਵਾਈ ਅਸੀਂ ਦੇਖੀ, ਤੁਸੀਂ ਲਿਫਟ ਬਾਰੇ ਬੋਲ ਕੇ ਗਏ ਸੀ, ਐਤਕੀ ਹੋ ਗਈ ਹੈ ਜੀ।
ਸਰ, ਇਹ ਅਸੀਂ ਜਾਣਦੇ ਵੀ ਹਾਂ। ਤੁਸੀਂ
ਨਹੀਂ, ਉਹ ਤਾਂ ਪਹਿਲਾਂ ਤੋਂ ਹੀ ਚੱਲ ਰਹੀ, ਛੇ ਮਹੀਨੇ ਤੋਂ ਹੀ ਚੱਲ ਰਹੀ
ਹੋ ਗਈ ਨਾ?
ਨਹੀਂ,
ਸਰ, ਸਾਨੂੰ ਇਹ ਪਤਾ
ਹੈ।
ਹੋ ਗਈ ਹੈ ਜੀ, ਕਾਰਵਾਈ ਹੋਈ ਹੈ ਉਸ 'ਤੇ,
ਲੱਗਿਆ ਸੀਗਾ ਸਰ, ਤੁਸੀਂ
ਨਹੀਂ,
ਉਹ ਅਸੀਂ ਵੀ ਦੇਖਿਆ।
ਜਦੋਂ ਤੁਹਾਡੇ ਹਲਕੇ ਦੇ ਵਿੱਚ ਕੰਮ ਨਹੀਂ ਹੋਏ, ਤੁਸੀਂ ਨੀਂਹ ਪੱਥਰ ਆਪਣੇ ਤੌਰ 'ਤੇ ਸੀਗੇ। ਸਾਨੂੰ ਉਮੀਦ ਹੈ ਵੀ ਹੁਣ ਵੀ ਜਿਹੜੇ ਕੰਮ ਹੈ ਹੋਣਗੇ ਇੱਕੀ ਦਿਨਾਂ ਦੇ ਵਿੱਚ ਵਿੱਚ।
ਜਿਵੇਂ ਸਰ ਤੁਸੀਂ
ਬਿਲਕੁਲ
ਇਸ।
ਆਪਣਾ ਨਾ ਵਿਕਾਸ ਕਰਾਇਆ ਆਪਣੇ ਏਰੀਏ 'ਚ, ਜੇ ਇੱਥੇ ਹੋ ਜੇ ਜੰਨਤ ਹੋ ਜੇ ਜੀ।
ਅਸੀਂ ਕਰਾਵਾਂਗੇ ਜੀ, ਤੁਹਾਡਾ ਸਾਥ ਚਾਹੀਦਾ ਹੈ।
ਜਿਵੇਂ ਤੁਸੀਂ ਕਾਰਵਾਈ ਦੋ ਚਾਰ ਬੰਦਿਆਂ ਤੇ ਕਰ ਦੋ ਨਾ ਜੀ, ਬਹੁਤ ਵਧੀਆ ਮਸਲਾ ਹੈ।
ਅ- ਅਸੀਂ ਸਾਰੀ ਟੀਮ ਤੁਹਾਡਾ ਸਾ- ਅਸੀਂ ਸਾਰੀ ਟੀਮ ਬੈਠੇ ਆ, ਇਹ ਰੰਧਾਵਾ ਸਾਹਿਬ ਦਾ ਤੁਸੀਂ ਸਾਥ ਦਿਓ,
ਸਰ
ਹਾਂ ਬਿਲ ਨਹੀਂ, ਸਾਥ ਹੈ ਜੀ, ਸਾਥ ਹੈ ਬਿਲਕੁਲ ਜੀ।
ਠੀਕ ਹੈ? ਸੁਣੋ ਮੇਰੀ ਗੱਲ, ਇਹਨਾਂ ਨੂੰ ਸੁਣੋ, ਮ- ਮੈਂ ਕਹਿੰਦਾ ਜੀ ਤੁਸੀਂ ਕੰਮ ਲਿਆਓ ਜੀ, ਕਰਾਉਣੇ ਸਾਡੇ ਕੰਮ ਜੀ।
ਰੰਧਾਵਾ ਸਾਹਿਬ, ਫੰਡ ਭੇਜੋ ਜੀ, ਅਸੀਂ ਤਾਂ ਕਹਿੰਦੇ ਵੀ ਰੰਧਾਵਾ ਸਾਹਿਬ ਕੰਮ ਕਰਾਉਣ।
ਸਰ, ਦੋ ਦੋ ਚਾਰ ਬੰਦਿਆਂ ਤੇ ਇਲੀਗਲ ਜਿਹੜੇ ਕੰਮ ਹੋਏ, ਕਾਰਵਾਈ ਹੋ ਜਾਏਗੀ, ਆਪੀ ਬੰਦੇ ਬਣ ਜਾਣਗੇ ਆਪੇ।
ਤੁਸੀਂ ਦਿਓ ਜੀ, ਉਹਨਾਂ ਦੇ ਨਾਂ ਦਿਓ ਜੀ,
ਸਰ ਪਾਣੀ
ਸਾਰਾ ਰਿਪੋਰਟ ਵੀ।
ਰੰਧਾਵਾ ਸਾਹਿਬ ਨੂੰ ਦੇ ਦਿਓ।
ਸਰ ਪਾਣੀ ਨੂੰ ਲੈ ਕੇ ਇੱਕ ਅਹਿਮ ਇਸ਼ੂ ਹੈ।
ਹਾਂ
ਸੁਖਨਾ ਚੋਅ ਦੇ ਵਿੱਚ ਕਈ ਸੁਸਾਇਟੀਆਂ ਗੰਦਲਾ ਪਾਣੀ ਸਿੱਟ ਰਹੀਆਂ, ਇਹ ਅੱਗੇ ਜਾ ਕੇ ਘੱਗਰ 'ਚ ਮਿਲਦਾ ਜੀ ਤੇ ਪੀਣ ਵਾਲਾ ਪਾਣੀ ਦੂਸ਼ਿਤ ਹੋ ਰਿਹਾ, ਜਿੱਥੇ ਕਿ ਪਾਣੀ ਦਾ ਸੰਕਟ ਪਹਿਲਾਂ ਹੀ ਪੰਜਾਬ 'ਚ ਬਣਿਆ ਹੋਇਆ।
ਹਾਂ ਹਾਂ ਇਹ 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 ਇਹਦੇ ਵਿੱਚ ਇਹੋ ਸਾਹਿਬ ਐ ਕਰੋ, ਅਹ, ਕਿਉਂਕਿ ਮੈਨੂੰ ਤਾਂ ਪੁਆਇੰਟ ਹੁਣ ਇਸ਼ੂ ਹੋਇਆ ਮਿਲਿਆ, ਤੁਹਾਡੇ ਤੋਂ ਪਹਿਲਾਂ ਕਮੇਟੀ 'ਚ ਇਸ਼ੂ ਨਹੀਂ
ਸਰ, ਇਸ ਲਈ ਕੀ ਕਰੋਗੇ ਜਿਹੜੀ ਸੁਸਾਇਟੀਆਂ ਇੱਥੇ ਗੰਦਾ ਪਾਣੀ ਸਿੱਟ ਰਹੀਆਂ?
ਸਰ, ਉਹ ਪੁਆਇੰਟ ਉਸ ਰਿਲੇਟਡ ਇਹ ਨਹੀਂ ਜੀ, ਇਹਨਾਂ ਕੋਲ ਸਾਰਾ ਰਿਕਾਰਡ ਹੈ ਜੀ, ਕਿਉਂ ਇਲੀਗਲ ਕੰਸਟਰਕਸ਼ਨ ਇਹ ਕਦੋਂ ਤੋਂ ਹੋਈ।
ਹੋਇਆ।
ਸਰ, ਆਪਾਂ ਜਵਾਬ ਲੈ ਲਈਏ ਪਹਿਲਾਂ।
ਇਹ ਕੁਲਦੀਪ ਸਿੰਘ ਜੀ ਦੀ ਰਿਪੋਰਟ ਹੈ ਜੀ, ਕੁਲਦੀਪ ਸਿੰਘ ਜੀ ਦੀ ਰਿਪੋਰਟ ਹੈ ਜੀ
ਸਰ, ਐਸਟੀਪੀ ਵਰਕਿੰਗ ਨਹੀਂ ਹੈਗੇ ਤੇ ਲਗਾਤਾਰ ਜਿਹੜਾ ਸੁਖਨਾ ਚੋਅ 'ਚ ਪਾਣੀ ਗਿਰਿਆ ਜਾ ਰਿਹਾ।
ਗਿਆਰਾਂ ਸੌ।
ਪਤਾ ਆਪਾਂ ਚੱਲਦੇ ਹਾਂ ਮੈਮ, ਕੋਈ ਗੱਲ ਨਹੀਂ, ਆਪਾਂ ਇੱਦਾਂ ਕਰਦੇ ਹੈਗੇ ਆ, ਤੁਸੀਂ ਜੀ ਇੱਥੇ ਦੇਖ ਕੇ ਮੈਨੂੰ ਇਹਦੀ ਰਿਪੋਰਟ ਦਿਓ। ਹਾਂਜੀ, ਮੈਂ ਕਰ
ਠੀਕ ਹੈ।
ਪੋਲਿਊਸ਼ਨ ਡਿਪਾਰਟਮੈਂਟ ਵੱਲੋਂ ਵੀ ਸਰ ਨਗਰ ਕੌਂਸਲ ਨੂੰ ਜਿਹੜੇ ਹੈਗੇ ਆ ਪਹਿਲਾਂ ਜੁਰਮਾਨੇ ਵੀ ਲਾਏ ਜਾ ਰਹੇ ਨੇ ਇਸ ਨੂੰ ਲੈ ਕੇ।
ਹਲੋ ਜੀ।
ਰਾਈਟ।